ਲੈਂਟਰ ਡਿੱਗਾ ਆ, 4 ਕੁ ਵਜੇ ਦੀ ਗੱਲ ਹੈ। ਤੇ ਉਦੋਂ ਡਿੱਗਾ ਆ ਤੇ ਲੋਕਾਂ ਨੇ ਭੱਜ ਨੱਠ ਕੇ ਆ ਕੇ ਤੇ ਇਹੋ ਹੀ ਸਿਰਫ ਬਚੀ ਆ ਤੇ ਭੈਣ ਸਾਡੀ ਤੇ ਮੁੜ ਕੇ ਕੱਢਿਆ ਸਾਰਿਆਂ ਨੇ, ਭੱਜ ਨੱਠ ਕੇ ਸਾਰਿਆਂ ਨੇ।
ਇਹਨਾਂ ਵਿਚਾਰਿਆਂ ਨੇ ਹਸਪੀਟਲ ਸੁੱਟਿਆ ਇਹਨਾਂ ਨੇ।
ਤੇ ਅੰਮ੍ਰਿਤਸਰ ਇੱਥੇ ਲੈ ਗਏ, ਹਸਪਤਾਲ ਖੜੇ ਆ।
ਉਹਨਾਂ ਨੇ ਕੋਲ
ਹਸਪਤਾਲ ਵਾਲਿਆਂ ਜਵਾਬ ਦੇ ਦਿੱਤਾ ਤੇ ਅੰਮ੍ਰਿਤਸਰ ਲੈ ਗਏ ਆ।
ਕਿੰਨੇ ਜਣੇ ਆ?
ਇਹ ਹੈਗੇ ਸੱਤ ਅੱਠ, ਅੱਠ ਕੁ ਜਣੇ ਹੈਗੇ ਆ।
ਇਹਨਾਂ ਵਿਚਾਰਿਆਂ ਨੇ ਸੁੱਟਿਆ ਗਈ ਆਇਆਂ ਨੇ ਵਿਚਾਰਿਆਂ ਸਾਰੇ ਭੈਣ ਭਰਾਵਾਂ
ਇਹ ਕਾਰਨ ਕੀ ਹੋਇਆ ਵੀ ਕਿ ਛੱਤ ਗਲੀ ਪਹਿਲਾਂ ਕਿ ਵਾ?
ਛੱਤ ਇਸ ਤਰ੍ਹਾਂ ਹੀ, ਇਹ ਡਾਟ ਹੀ,
ਮੇਰੇ ਕੋਲ ਸਾਡੇ ਮੇਰੇ ਕੋਲ ਜਾਂਦਾ ਨਹੀਂ।
ਅੱਛਾ ਜੀ।
ਉਹ ਡਾਟ ਕਿਹੜੀ ਆ, ਉਹ ਗਾਡਰ ਗਿਆ ਗਲ ਤੇ ਉਹ ਡਿੱਗ ਪਿਆ।
ਇਹ ਮੀਂਹ ਮੂੰਹ ਦੇ ਕਾਰਨ ਕਿ ਵੈਸੇ ਹੀ?
ਮੀਂਹ ਕਰਕੇ।
ਕੀ ਮੰਗ ਕਰਦੇ ਹੋਣਾ ਮਹੱਲੇ ਦੀ?
ਮਹੱਲੇ ਦੇ ਇਹ ਕਰਦੇ ਆ ਵੀ ਇਹਨਾਂ ਦੀ ਮਦਦ ਕੀਤੀ ਜਾਵੇ ਤੇ ਇਹਨਾਂ ਦਾ ਕੋਠਾ ਪਾਇਆ ਜਾਵੇ।
ਵੇ ਚਾਰ ਉਹ ਤੇ ਚਾਰ ਬੱਚੇ, ਅੱਠ।
ਤੇ ਕਿਹੜੇ ਤਗੜੇ ਤਗੜਿਆਂ ਦੇ ਤੇ ਇਹ ਪੈਸੇ ਪਾਈ ਜਾਂਦੇ ਆ, ਉਹਨਾਂ ਦੇ ਪੈਸੇ ਪਾਈ ਜਾਂਦੇ, ਕਿਤੇ ਮਾੜੇ ਆ ਉਹਨਾਂ ਦੇ ਪੈਸੇ ਕੋਈ ਨਹੀਂ ਪਾਉਣ ਦੇ।
ਮੈਂ ਲਾਵੀਂ ਆ, ਮੈਂ ਲਾਵੀਂ ਆ। ਦੱਸ ਦੇ।
ਇਹ ਕਿੰਨੇ ਜਣੇ ਟੋਟਲ ਜਿਹੜੇ ਫਟ ਰਹੇ, ਕੌਣ ਕੌਣ ਸੀ ਇੱਥੇ ਘਰ 'ਚ?
ਛੇ ਜਾਣੇ ਆ, ਛੇ ਜਾਣੇ ਆ।
ਚਾਰ ਬੱਚੇ ਤੇ ਦੋ ਜੀ ਆਪ।
ਤੇ ਦੋ ਦੇ ਉਹਦਾ ਸਾਲਾ ਨਹੀਂ।
ਆਹੋ, 6 ਹੋ ਗਏ ਨਾ ਟੋਟਲ ਹੀ।
ਆਹ ਅੱਠ ਜਾਣੇ ਹੋ ਗਏ।
ਇਹ ਗੱਲਬਾਤ ਜੀ, ਇਹ 4 ਕੁ ਵਜੇ ਦੀ ਗੱਲ ਆ ਤੇ ਮਾਤਾ ਉੱਚੀ ਉੱਚੀ ਰੋਂਦੇ ਪਏ ਸੀ ਤੇ ਮੈਂ ਅਚਾਨਕ ਆਣ ਕੇ ਵੇਖਿਆ ਕਿ ਇਹਨਾਂ ਦੀ ਛੱਤ ਡਿੱਗੀ ਪਈ ਸੀ ਤੇ ਉਹ ਸਾਰੇ ਜੀ ਸੱਤ ਅੱਠ ਜਣੇ ਹੈਗੇ ਸੀ ਜਿਹੜੇ ਕਿ ਥੱਲੇ ਆਏ ਪਏ ਸੀ ਤੇ ਆਣ ਕੇ ਇਹਨਾਂ ਨੂੰ ਕੱਢਿਆ। ਫਿਰ ਮਹੱਲੇ ਵਾਲੇ ਆਏ, ਸਾਰਿਆਂ ਰਲ ਮਿਲ ਕੇ ਇਹਨਾਂ ਨੂੰ ਬਾਹਰ ਕੱਢਿਆ। ਬਾਅਦ ਵਿੱਚ ਸਿਵਲ ਹਸਪਤਾਲ tarntaran ਖੜਿਆ ਗਿਆ ਆ ਤੇ ਉਹਨਾਂ ਨੇ ਜਵਾਬ ਦਿੱਤਾ। ਫਿਰ ਅੰਮ੍ਰਿਤਸਰ ਇਹਨਾਂ ਨੂੰ ਰੈਫਰ ਕਰਾਇਆ ਗਿਆ ਗੁਰੂ ਨਾਨਕ ਹਸਪੀਟਲ।
ਕਿੰਨੇ ਜਣੇ ਟੋਟਲ ਹੈ?
ਇਹ ਟੋਟਲ ਹੈਗੇ ਜੀ ਸੱਤ ਜਣੇ।
ਕੌਣ ਕੌਣ ਸੀ ਇਹ 'ਚ?
ਇਹਨਾਂ 'ਚ ਤਿੰਨ ਇਹਨਾਂ ਦੇ ਬੱਚੇ ਸੀ, ਦੋ ਜੀ ਆਪ ਸੀ ਤੇ ਇੱਕ ਇਹਨਾਂ ਦਾ ਮਾਮਾ ਜੀ ਸੀ ਤੇ ਕਾਫੀ ਸੱਟਾਂ ਲੱਗੀਆਂ ਇਹਨਾਂ ਦੇ, ਬਹੁਤ ਜ਼ਿਆਦਾ ਸੀਰੀਅਸ ਸੀ।
ਇਹ ਕਿੰਨੇ ਵਜੇ ਘਟਨਾ ਤੜਕੇ?
ਇਹ ਤੜਕੇ 4 ਕੁ ਵਜੇ ਦੀ ਗੱਲ ਹੈ ਜੀ।
ਕੀ ਮੰਗ ਕਰਦੇ ਹੋ?
ਮੰਗ ਇਹੋ ਕਰਦੇ ਆ ਜੀ, ਗਰੀਬ ਪਰਿਵਾਰ ਹੈ, ਇਹਨਾਂ ਦੀ ਮਦਦ ਕੀਤੀ ਜਾਵੇ।
ਇਹ ਜਿਹੜੀ ਛੱਤ ਆ, ਮੀਂਹ ਦੇ ਕਾਰਨ ਡਿੱਗੀ ਕਿ ਵੈਸੇ ਡਿੱਗ ਪਈ ਹੈ?
ਹਾਂਜੀ, ਮੀਂਹ ਮੂੰਹ ਕਾਫੀ ਪੈ ਰਿਹਾ, ਇਸ ਕਰਕੇ ਡਿੱਗੀ ਹੈ, ਛੱਤ ਮਾੜੀ।
ਆਹ,
ਰਾਤ ਲੱਗਾ ਤੇ ਆਣ ਕੇ ਮੈਂ ਰੌਲਾ ਰੌਲਾ ਪਾਇਆ ਤੇ ਫੇਰ ਇਹਨਾਂ ਨੇ ਆਣ ਕੇ ਕੱਢਿਆ। ਇਹਨਾਂ ਸਾਰੀ ਦੁਨੀਆ ਸਾਰੇ ਆ ਗਏ ਸੀ ਤੇ ਉੱਚੀ ਉੱਚੀ ਮੈਂ ਭੱਜੀ ਫਿਰਦੀ ਹਾਂ ਤੇ ਨਿਆਣੇ ਥੱਲੇ ਆਏ।
ਅੱਛਾ।
ਆਹ।
ਇਹ ਕੌਣ ਕੌਣ ਫੱਟ ਰਿਹਾ ਇੱਥੇ?
ਇੱਕ ਮੈਂ ਬਚੀ ਹਾਂ, ਬਾਕੀਆਂ ਨੂੰ ਸੱਟਾਂ ਸੁੱਟਾਂ ਲੱਗ ਗਈਆਂ।
ਕਿੱਥੇ ਕੜੇ ਬਾਕੀ?
ਐਡੇ ਬੱਚੇ ਨਿੱਕੇ ਨਿੱਕੇ ਨਿੱਕੇ।
ਕਿੰਨੇ ਸੀ?
ਹਾਂ, ਮੈਂ ਚਾਰ ਬੱਚੇ ਆ
ਕਿੰਨੇ ਬੱਚੇ ਆ?
ਹਾਂ,
ਤੇ ਚਾਰ ਜਣੇ ਉਹ ਆਪ ਆ।
ਅੱਠ ਜਣੇ ਆ, ਅੱਠੇ ਫੱਟੜ ਕੋਈ ਆ।
ਬਟ ਆਹ ਅੱਠ ਜਣੇ। ਆਹ।